ਇਸੇ ਤਰੀਕੇ ਮਾਨਯੋਗ ਸਪੀਕਰ ਸਾਹਿਬ, ਕਿਸਾਨਾਂ ਨੂੰ ਮੁਫਤ ਬਿਜਲੀ, ਕਿਸਾਨਾਂ ਨੂੰ ਮੁਫਤ ਬਿਜਲੀ ਜਿਹੜੀ ਆ, ਰਾਜ ਦੇ ਕਿਸਾਨਾਂ ਦੀ ਸਹਾਇਤਾ ਲਈ ਖੇਤੀਬਾੜੀ ਸੈਕਟਰ ਨੂੰ ਸਰ ਪਾਵਰ ਸਬਸਿਡੀ ਪ੍ਰਦਾਨ ਕਰਨ ਲਈ ਮੈਂ ਵਿੱਤੀ ਸਾਲ 2025-26 ਲਈ 9992 ਕਰੋੜ ਰੁਪਏ ਸਰ, ਕਿਸਾਨ ਭਰਾਵਾਂ ਨੂੰ ਜਿਹੜੀ ਟਿਊਬਵੈੱਲ ਤੇ, ਜਿਹੜੀ ਖੇਤਾਂ 'ਚ ਟਿਊਬਵੈੱਲ ਚੱਲਦਾਗਾ, ਜਿਹਦੇ ਨਾਲ ਪਾਣੀ ਕੱਟਿਆ ਜਾਂਦਾਗਾ, ਉਹਦੇ ਲਈ ਸਾਲ 2025-26 ਲਈ 9992 ਕਰੋੜ ਰੁਪਏ ਜਿਹੜੇ ਨੇ ਉਹ ਰਾਖਵੇਂ ਕਰਦੇ ਆ, ਉਹਦਾ ਪ੍ਰਬੰਧ ਕਰਦੇ ਆ, ਤਾਂ ਕਿ ਸਾਲ ਭਰ ਕਿਸਾਨ ਨੂੰ ਜਿਹੜਾ ਉਹ ਕੋਈ ਵੀ ਪੈਸਾ ਬਿਜਲੀ ਬੋਰਡ ਨੂੰ ਨਾ ਦੇਣਾ ਪਵੇ ਔਰ ਸਾਰੀ ਸਬਸਿਡੀ ਜਿਹੜੀ ਆ ਉਹ ਪੰਜਾਬ ਸਰਕਾਰ ਦੇਊਗੀ। ਇਸੇ ਤਰੀਕੇ ਮਾਨਯੋਗ ਸਪੀਕਰ ਸਾਹਿਬ, ਜੇ ਮੈਂ ਗੱਲ ਕਰਾਂ ਬਾਗਬਾਨੀ ਦੀ, ਪੰਜਾਬ ਨੇ ਖੇਤੀਬਾੜੀ ਤੇ ਬਾਗਬਾਨੀ ਦੇ ਵਿਕਾਸ ਵਿੱਚ ਆਪਣੇ ਉੱਤਮ ਦਰਜੇ ਦਾ ਪ੍ਰਦਰਸ਼ਨ ਕੀਤਾ, ਜਿਸ ਕਰਕੇ ਪੰਜਾਬ ਨੂੰ 2023-24 ਲਈ ਸਰ, 2023-24 ਲਈ ਐਗਰੀਕਲਚਰ ਇਨਫਰਾਸਟ੍ਰਕਚਰ ਫੰਡ ਸਕੀਮ ਦੇ ਤਹਿਤ ਦੇਸ਼ ਵਿੱਚ ਸਭ ਤੋਂ ਵੱਧ ਸੈਂਕਸ਼ਨਡ ਪ੍ਰੋਜੈਕਟਾਂ ਦੇ ਨਾਲ ਬੈਸਟ ਪਰਫਾਰਮਿੰਗ ਸਟੇਟ ਵਜੋਂ ਵੀ ਸਰ ਪੰਜਾਬ ਨੂੰ ਸਨਮਾਨਿਤ ਕੀਤਾ ਗਿਆ।